ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ NAGRA PRODUCTION Facebook page ਨੂੰ ਪਹਿਲਾਂ ਫੋਲੋ ਕਰ ਲਓ ਬਾਈ, ਉਹਤੇ ਵੀ ਆਪਾਂ ਵੀਡੀਓ ਪਾਉਣੇ ਹੁੰਦੇ ਕਬੂਤਰਾਂ ਦੀਆਂ। ਤੇ ਅੱਜ ਆਪਾਂ ਤੁਹਾਡੇ ਲਈ ਫੇਰ ਲੈ ਕੇ ਆਏ 300 ਦਾ ਇੱਕ ਕਬੂਤਰ ਆ ਬਾਈ ਜੀ, ਠੀਕ ਹੈ ਬਾਈ ਜੀ। ਤੇ ਦਿਖਾਉਣੇ ਹੁਣ ਤੁਹਾਨੂੰ ਕਬੂਤਰ, ਜ਼ਿਆਦਾ ਸਮਾਂ ਨਾ ਲੈਂਦੇ ਹੋਏ। ਤੇ ਬਾਈ ਜੀ ਇੱਕ ਗੱਲ ਨੋਟ ਜ਼ਰੂਰ ਕਰ ਲਓ, ਤੇ ਉਹ ਇਹ ਆ ਬਾਈ ਕਿ 300 ਵਾਲੇ ਕਬੂਤਰਾਂ ਦੀ ਬਾਈ ਆਪਾਂ ਗਾਰੰਟੀ ਨਹੀਂ ਲੈਂਦੇ ਹੁੰਦੇ, ਪਰ ਇੰਨਾ ਪਤਾ ਵੀ ਚੰਗੇ ਹੁੰਦੇ ਆ ਬਾਈ। ਤੁਸੀਂ ਕਬੂਤਰ ਹੋਰ ਵੀ ਬਹੁਤ ਥਾਂ ਦੇਖਦੇ ਹੋਵੋਗੇ ਚੈਨਲਾਂ ਦੇ ਉੱਤੇ, ਪਰ ਆਪਣੇ ਕਬੂਤਰ ਕਿਉਂ ਚੰਗੇ ਲੱਗਦੇ? ਐਡੀ ਐਡੀ ਦੁਨੀਆ ਆਪਣੇ ਕੋਲੋਂ ਦੂਰੋਂ ਆਉਂਦੀ ਹੈ ਬਾਈ ਲੈਣ ਕਬੂਤਰ, ਇਸੇ ਕਾਰਨ ਆਉਂਦੀ ਹੈ ਬਾਈ ਜੇ ਚੰਗੇ ਹੁੰਦੇ ਹੈਗੇ, ਠੀਕ ਹੈ। ਕੁਛ ਬੰਦੇ ਬਾਰ-ਬਾਰ ਵੀ ਕਬੂਤਰ ਲੈ ਕੇ ਜਾਂਦੇ ਬਾਈ ਆਪਣੇ ਕੋਲ, ਇਹ ਨਹੀਂ ਵੀ ਇੱਕ ਵਾਰੀ ਲੈ ਜਾ ਕੇ ਮੁੜ ਕੇ ਆਉਂਦੇ, ਬਾਰ-ਬਾਰ ਵੀ ਲੈ ਕੇ ਜਾਂਦੇ ਬਾਈ। ਆਉਂਦੇ ਕਿਉਂ ਆ ਬਾਈ ਐਡੀ ਦੂਰੋਂ? ਜੇ ਕਬੂਤਰ ਚੰਗੇ ਹੁੰਦੇ ਬਾਈ ਤਾਂ ਆਉਂਦੇ ਆ। ਪਰ ਮੇਰਾ ਵੀਰ 300 ਵਾਲੇ ਕਬੂਤਰ ਦੀ ਅਸੀਂ ਗਰੰਟੀ ਨਹੀਂ ਦੇ ਸਕਦੇ, ਠੀਕ ਹੈ ਜੀ। ਗਰੰਟੀ ਨਹੀਂ ਆਪਾਂ ਦਿੰਦੇ 300 ਵਾਲੇ ਕਬੂਤਰ ਦੀ। ਹਾਂ, ਜੇ ਗਰੰਟੀ ਲੈਣੀ ਹੈ ਬਾਈ, 1000 ਵਾਲੇ ਕਬੂਤਰ ਦੀ ਗਰੰਟੀ ਦਿੰਦੇ ਆਪਾਂ। ਉਹ ਆਪਣੇ ਕੋਲ 2000 ਦਾ ਜੋੜਾ ਹੁੰਦਾ ਹੈਗਾ, 1000 ਦਾ ਇੱਕ ਦਿੰਦੇ, 2000 ਦਾ ਜੋੜਾ ਦਿੰਦੇ ਬਾਈ ਜੀ। ਉਹਦੀ ਆਪਾਂ ਗਰੰਟੀ ਲੈਂਦੇ ਹਾਂ ਫੁੱਲ, ਪਰ ਕਹਿਣ ਦਾ ਭਾਵ ਉਹਦੀ ਅਸੀਂ ਵੀਡੀਓ ਨਹੀਂ ਬਣਾ ਕੇ ਪਾਉਂਦੇ, ਠੀਕ ਹੈ ਨਾ। ਅਗਲਾ ਕਹਿੰਦਾ ਯਾਰ ਵੀ ਖਾਨੀ ਬਾਬੇ ਨੇ ਊਂ ਢੰਗ ਫੜ ਲਿਆ, ਉਹਦੀ ਆਪਾਂ ਵੀਡੀਓ ਨਹੀਂ ਬਣਾ ਕੇ ਪਾਉਂਦੇ ਬਾਈ ਜੀ। ਕਾਰਨ ਕੀ ਹੈਗਾ ਵੀ ਅਗਲਾ ਕਹਿੰਦਾ ਯਾਰ ਖਾਨੀ ਊਂ ਹੀ ਉਹ ਕਰੀ ਜਾਂਦੇ ਨੇ, ਠੀਕ ਹੈ ਨਾ ਬਾਈ। ਜਿਹਨੂੰ ਫਿੱਟ ਆਊਗਾ, ਪਸੰਦ ਆਊਗਾ, ਉਹ ਕਬੂਤਰ ਲੈ ਜਾਊਗਾ। ਨਹੀਂ ਬਾਈ, 300-300 ਵਾਲਿਆਂ ਦੀ ਆਪਾਂ ਵੀਡੀਓ ਪਾਉਂਦੇ ਹਾਂ, ਇਹ ਫਿੱਟ ਲੱਗਦਾ ਇਹ ਵੀ ਲੈ ਜਾਂਦਾ। ਤੇ ਅੱਜ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਕਰਾਉਣਾ ਤੁਹਾਨੂੰ ਸ਼ੌਂਕ ਕਬੂਤਰਾਂ ਦਾ ਬਾਈ, ਜਿਹੜੇ ਆਪਣੇ ਕੋਲ ਆਏ ਹੋਏ ਬਾਈ, 300-300 ਵਾਲੇ ਕਬੂਤਰ ਆਏ ਬਾਈ ਆਪਣੇ ਕੋਲ, ਠੀਕ ਹੈ ਜੀ। ਤੇ ਕਬੂਤਰ ਵੀ ਤੁਹਾਨੂੰ ਇੱਕ ਤੋਂ ਇੱਕ ਦਿਖਾਊਂਗਾ। ਲੈ ਮਿੱਤਰੋ, ਅੱਜ ਪਹਿਲੀ ਚ ਕਬੂਤਰ ਦਿਖਾਉਣਾ ਤੁਹਾਨੂੰ ਗੋਲਾ, ਜੋ ਨੀਲੇ ਗੋਲੇ ਮੰਗਦੇ ਨੇ ਲੋਕ, ਉਹ ਦਿਖਾਉਣੇ ਆ ਬਾਈ ਤੁਹਾਨੂੰ। ਲੋ ਬਾਈ ਜੀ, ਖੱਟੀਆਂ ਅੱਖਾਂ ਬਾਈ, ਕਾਲੀ ਨੋਕ ਆ ਬਾਈ ਜੀ, ਖੱਟੀਆਂ ਅੱਖਾਂ, ਚਿੱਪਾ ਸਿਰ ਆ ਬਾਈ ਜੀ, ਠੀਕ ਹੈ ਬਾਈ ਜੀ। ਲੋ ਬਾਈ ਜੀ, ਕਰੋ ਸ਼ੌਂਕ, ਨੀਲਾ ਕਬੂਤਰ ਆ ਬਾਈ ਇਹ। ਤੇ ਆ ਲਓ ਜੀ, ਕਰੋ ਪੰਜਿਆਂ ਦਾ ਸ਼ੌਂਕ ਬਾਈ ਜੀ, ਕਰ ਲਓ ਸ਼ੌਂਕ ਪੰਜਿਆਂ ਦਾ। ਲੈ ਵੀ ਮਿੱਤਰਾ, ਦਿਖਾ ਦੇ ਹੁਣ, ਦਿਖਾ ਦੇ, ਕਰਾ ਦੇ ਸ਼ੌਂਕ। ਲਓ ਬਾਈ ਜੀ, ਕਰੋ ਅਗਲਾ ਕਬੂਤਰ ਚੈੱਕ। ਇਹ ਕਬੂਤਰੀ ਆ ਬਾਈ, ਖੱਟੀਆਂ ਅੱਖਾਂ, ਕਾਲੀ ਨੋਕ, ਕਾਲੀ ਚੀਨੀ ਬਾਈ, ਖੱਟੀਆਂ ਅੱਖਾਂ, ਕਾਲੀ ਨੋਕ, ਕਾਲੀ ਚੀਨੀ ਬਾਈ ਜੀ। ਕਰੋ ਸ਼ੌਂਕ ਬਾਈ ਫਰਾਂ ਦਾ, ਚਣੇ ਪਿਆ ਬਾਈ ਫੰਗ। ਲਓ ਬਾਈ ਜੀ, ਕਰੋ ਬਾਈ ਜੀ ਪੰਜਿਆਂ ਦਾ ਸ਼ੌਂਕ।
ਲਓ ਬਾਈ ਜੀ, ਕਰਾਉਣਾ ਸ਼ੌਂਕ ਇਹਦਾ ਵੀ, ਕਰਾ ਬਈ ਚੈੱਕ। ਸੱਪ ਵਾਂਗੂ ਖੜਦੇ ਆ ਬਾਈ, ਸੱਪ ਵਾਂਗੂ ਕਬੂਤਰ। ਲਓ ਬਾਈ ਜੀ, ਕਰੋ ਅਗਲਾ ਕਬੂਤਰ ਚੈੱਕ ਬਾਈ। ਖੱਟੀਆਂ ਅੱਖਾਂ ਬਾਈ, ਚਿੱਟੀ ਨੋਕ ਬਾਈ, ਲਾਲ ਚੀਨਾ ਗਰਦਨ ਤੋਂ, ਗਰਦਨ ਤੋਂ ਲਾਲ ਚੀਨਾ ਬਾਈ ਜੀ। ਆਹ ਦੇਖੋ, ਕਰ ਲਓ ਬਾਈ ਸ਼ੌਂਕ ਪਰਾਂ। ਲਾਸਟ ਲਾਸਟ ਆ ਰਹੀ ਆ ਬਾਈ ਦੀ ਕੰਨੀ, ਲਾਸਟ ਲਾਸਟ ਆ ਰਹੀਆਂ ਨੇ ਬਾਈ, ਕੱਚੀ ਨਹੀਂ ਦੇ ਕੰਨੀਆਂ, ਇਧਰੋਂ ਵੀ ਆ ਰਹੀਆਂ ਬਾਈ। ਠੀਕ ਆ ਬਾਈ ਜੀ। ਲਓ ਬਾਈ ਜੀ, ਕਰੋ ਪੰਜਿਆਂ ਦਾ ਸ਼ੌਂਕ ਬਾਈ, ਗੂੜੇ ਪੰਜੇ, ਠੱਲ ਪਈ ਹੋਈ ਹੈ ਬਾਈ ਪੈਰ 'ਚ ਇਹਦੇ, ਪੱਕੀ ਠੱਲ ਪਈ ਹੋਈ ਹੈ ਬਾਈ। ਲਓ ਬਾਈ ਜੀ, ਕਰੋ ਚੈੱਕ ਕਬੂਤਰ। ਲਓ ਬਾਈ ਜੀ, ਲਾਲ ਸਿਰ, ਪੂਰੀ ਨੋਕ, ਖੱਟੀਆਂ ਅੱਖਾਂ ਬਾਈ ਜੀ। ਕਰੋ ਬਾਈ ਜੀ ਫਰਾਂ ਦਾ ਸ਼ੌਂਕ। ਲਓ ਬਾਈ ਜੀ, ਕਰੋ ਬਾਈ ਜੀ ਪੰਜਿਆਂ ਦਾ ਵੀ ਸ਼ੌਂਕ। ਲਓ ਬਾਈ ਜੀ, ਕਰੋ ਚੈੱਕ ਕਬੂਤਰ। ਖੱਟੀਆਂ ਅੱਖਾਂ, ਥੱਲੜੀ ਜਵਾੜੀ ਕਾਲੀ ਆ ਬਾਈ, ਖਾਖਾ ਕਾਲਾ ਚੀਨਾ ਬਾਈ। ਕਰੋ ਬਾਈ ਸ਼ੌਂਕ ਇਹਦੀ ਵੀ। ਆ ਦੇਖੋ, ਲਾਸਟ ਆ ਰਹੀ ਆ ਬਾਈ, ਲਾਸਟ ਲਾਸਟ ਆ ਰਹੀ ਆ ਬਾਈ ਇਹਦੀ ਵੀ। ਲਓ ਜੀ ਬਾਈ, ਪੰਜੇ ਇਹਦੇ ਵੀ ਗੂੜੇ ਬਾਈ ਆਮ ਕਬੂਤਰ ਨੂੰ। ਕਰੋ ਬਾਈ ਜੀ ਚੈੱਕ ਕਬੂਤਰ, ਦੇਖ ਲਓ ਸੱਪ ਵਾਂਗੂ ਖੜਦੇ ਆ ਜਿਹੜੇ ਅੱਜ ਤੁਹਾਨੂੰ ਦਿਖਾ ਰਹੇ ਹਾਂਗੇ। ਲਓ ਬਾਈ ਜੀ, ਕਰੋ ਅਗਲਾ ਕਬੂਤਰ ਚੈੱਕ।
ਕਾਲੀਆਂ ਅੱਖਾਂ, ਚਿੱਟੀ ਨੋਕ ਆ ਬਾਈ, ਸਾਫ ਚਿੱਟੀ। ਲੋ ਬਾਈ ਜੀ, ਫਰ ਇਹਦੇ ਵੀ ਦੇਖੋ ਕਿਵੇਂ ਚਿਣੇ ਪਿਆ ਬਾਈ। ਦੇਖੋ ਕਿੰਨੇ ਚੰਗੇ ਪਰ ਆ ਬਾਈ ਕਬੂਤਰੀ, ਐਨ ਚਿਣੇ ਪਿਆ ਬਾਈ। ਇਹਦੇ ਵੀ ਬਾਈ ਜੀ ਪੱਕੀ ਠੱਲ ਪਈ ਹੋਈ ਆ ਪੈਰ 'ਚ, ਇਹਦੀ ਪੱਕੀ ਠੱਲ ਪਈ ਹੋਈ ਆ ਬਾਈ ਪੈਰ 'ਚ। ਲੋ ਬਾਈ ਜੀ, ਛੱਡ ਕੇ ਵੀ ਦਿਖਾਉਣਾ ਬਾਈ ਜੀ। ਲੋ ਬਾਈ ਜੀ, ਹੁਣ ਤੁਹਾਨੂੰ ਜਿਹੜਾ ਕਬੂਤਰ ਦਿਖਾਉਣ ਲੱਗਿਆ ਨਾ ਬਾਈ, ਦੇਖੋ ਬੜਾ ਸ਼ਾਨਦਾਰ ਕਬੂਤਰ ਹੈਗਾ, ਲੜ ਹੈਗਾ, ਪਰ ਕਬੂਤਰ ਬਹੁਤ ਸ਼ਾਨਦਾਰ ਬਾਈ ਜੀ। ਦੇਖੋ ਬਾਈ ਜੀ, ਕਾਲੀਆਂ ਅੱਖਾਂ ਨੇ ਬਾਈ, ਦੋਏ ਅੱਖਾਂ ਕਾਲੀਆਂ, ਪੂਰੀ ਨੋਕ ਬਾਈ, ਲਾਲ ਰੱਤਾ ਬਾਈ। ਆ ਦੇਖੋ, ਫਿੱਕ ਲਾਲ ਰੱਤੀ ਆ ਬਾਈ, ਫਿੱਕਾ ਲਾਲ ਚੀਨਾ ਬਾਈ, ਲਾਲ ਰੱਤਾ ਫਿੱਕਾ ਬਾਈ। ਇਹਦੀ ਵੀ ਲਾਸਟ ਲਾਸਟ ਆ ਰਹੀ ਹੈ ਬਾਈ। ਆ ਦੇਖੋ, ਲਾਸਟ ਲਾਸਟ ਆ ਰਹੀ ਹੈ ਬਾਈ ਜੀ। ਲਾਲ ਰੱਤਾ ਬਾਈ ਫਿੱਕਾ, ਕਾਲੀਆਂ ਅੱਖਾਂ ਨੇ ਬਾਈ। ਆ ਦੇਖੋ, ਲਾਸਟ ਆ ਰਹੀ ਹੈ ਬਾਈ ਇਹਦੀ ਵੀ। ਪੰਜਾਂ ਦਾ ਕਰੋ ਬਾਈ ਸ਼ੌਂਕ। ਲਾਲ ਰੱਤਾ ਬਾਈ, ਫਿੱਕਾ ਲਾਲ ਰੱਤਾ। ਲਾ ਖੜਤ ਫੜਤ ਦੇਖ ਲਓ ਹੁਣ ਇਹਦੀ, ਕਿੰਨੀ ਸੋਹਣੀ ਖੜਤ ਫੜਤ ਦੇਖੋ ਕਬੂਤਰ ਦੀ, ਚਮਕਦਾ ਦੂਰੋਂ ਬਾਈ। ਲਓ ਬਾਈ ਜੀ, ਕਰੋ ਚੈੱਕ। ਖੱਟੀਆਂ ਅੱਖਾਂ, ਲਾਲ ਚੀਨੀ ਕਬੂਤਰੀ ਬਾਈ, ਪੂਰੀ ਜੀ ਨੋਕ ਹੈ। ਕਰੋ ਬਾਈ ਜੀ ਫਰਾਂ ਦਾ ਸ਼ੌਂਕ। ਆਹ ਕਰ ਲਓ ਬਾਈ ਪੰਜਿਆਂ ਦਾ ਸ਼ੌਂਕ। ਕਰਦੇ ਖੁੱਡਾ ਬੰਦ, ਆ ਜਾਊਗਾ ਬਾਹਰ। ਲਓ ਬਾਈ ਜੀ, ਕਰੋ ਚੈੱਕ। ਖੱਟੀਆਂ ਅੱਖਾਂ ਬਾਈ, ਪੂਰੀ ਨੋਕ ਹੈ, ਮੱਥੇ ਤੇ ਤਿਲਕਾ ਬਾਈ, ਮੱਥੇ ਤੇ ਤਿਲਕਾ ਬਾਈ, ਇੱਕੇ ਫੰਗ ਲਾਲ ਆ ਬਾਈ ਮੱਥੇ ਤੇ। ਠੀਕ ਹੈ ਬਾਈ ਜੀ। ਲਓ ਬਾਈ ਜੀ, ਕਰੋ ਫਰਾਂ ਦਾ ਸ਼ੌਂਕ। ਲਓ ਜੀ, ਪੰਜਿਆਂ ਦਾ ਸ਼ੌਂਕ ਵੀ ਕਰ ਲਓ ਬਾਈ।
ਲਓ ਬਾਈ ਜੀ, ਕਰੋ ਚੈੱਕ। ਚਿੱਟੀਆਂ ਅੱਖਾਂ ਬਾਈ, ਕਾਲੀ ਜਿਹੀ ਨੋਕ ਹੈ, ਕਾਲੀ ਰੋਜੀ ਕਬੂਤਰੀ ਆ ਬਾਈ ਇਹ। ਰੋਜੀ ਕਬੂਤਰੀ ਆ ਬਾਈ, ਰੋਜੀ। ਕਰ ਲਓ ਬਾਈ ਫਰਾਂ ਦਾ ਸ਼ੌਂਕ। ਲਓ ਬਾਈ ਜੀ। ਲਓ ਜੀ ਬਾਈ, ਪੰਜਿਆਂ ਦਾ ਵੀ ਸ਼ੌਂਕ ਕਰ ਲਓ ਬਾਈ। ਲਾਈ ਸਾਇਲੈਂਟ। ਲਓ ਬਾਈ, ਕਰੋ ਚੈੱਕ। ਰੋਜੀ ਤੇ ਮਾਰ ਬਾਈ, ਕਬੂਤਰੀ ਦਿਖਾ ਰਿਹਾ ਯਾਰ। ਲਓ ਬਾਈ ਜੀ, ਕਰੋ ਅਗਲਾ ਕਬੂਤਰ ਚੈੱਕ। ਇਹ ਵੀ ਕਬੂਤਰੀ ਆ ਬਾਈ, ਚਿੱਟੀਆਂ ਅੱਖਾਂ ਨੇ, ਕਾਲੀ ਭੂਰੀ ਨੋਕ ਆ ਬਾਈ ਜੀ, ਕਾਲ ਸਿਰੀ, ਪੂੰਝਾ ਕਾਲਾ ਬਾਈ ਦਾ, ਕਾਲਾ ਸਿਰਾ, ਪੂੰਝਾ ਕਾਲਾ ਬਾਈ। ਲਓ ਬਾਈ ਜੀ, ਕਰੋ ਫਰਾਂ ਦਾ ਸ਼ੌਂਕ। ਇਹਦੇ ਵੀ ਬਾਈ ਪੱਕੀ ਠੱਲ ਪਾਈ ਹੋਈ ਹੈਗੀ। ਆਹ ਦੇਖੋ, ਇਹਦੇ ਪੱਕੀ ਠੱਲ ਪਾਈ ਹੋਈ ਹੈ ਬਾਈ। ਕਰ ਲਓ ਬਾਈ ਜੀ, ਪੰਜਿਆਂ ਦਾ ਵੀ ਸ਼ੌਂਕ ਕਰ ਲਓ। ਕਰਾ ਬਾਈ ਚੈੱਕ। ਲਿਆ ਵੇ ਮਿੱਤਰ। ਲਓ ਬਾਈ ਜੀ, ਕਰੋ ਚੈੱਕ। ਖੱਟੀਆਂ ਅੱਖਾਂ, ਲਾਲ ਸਿਰਾ, ਫਿੱਕਾ ਲਾਲ ਸਿਰਾ ਬਾਈ, ਪੂਰੀ ਨੋਕ ਆ ਬਾਈ, ਕੈਂਚੀ ਚ ਆ ਬਾਈ। ਠੀਕ ਆ ਬਾਈ ਜੀ। ਤੇ ਆਹ ਕਰ ਲਓ ਬਾਈ ਪੰਜਿਆਂ ਦਾ ਸ਼ੌਂਕ ਬਾਈ। ਇਹਦੇ ਪੰਜੇ ਆਮ ਕਬੂਤਰ ਨਾਲੋਂ ਗੂੜ੍ਹੇ ਆ ਬਾਈ, ਆਮ ਕਬੂਤਰਾਂ ਨਾਲੋਂ ਪੰਜੇ ਤੇ ਗੂੜ੍ਹੇ ਆ ਬਾਈ ਜੀ। ਕਰ ਲਓ ਚੈੱਕ, ਕਰਾ ਬਈ ਚੈੱਕ ਮਿੱਤਰੋ। ਲੰਬਾ ਵੀ ਬਹੁਤ ਆ ਬਾਈ ਜੀ ਕਬੂਤਰ ਆਮ ਕਬੂਤਰਾਂ। ਲਓ ਬਾਈ ਜੀ, ਕਰੋ ਅਗਲਾ ਕਬੂਤਰ ਚੈੱਕ। ਕਾਲੀਆਂ ਅੱਖਾਂ, ਚਿੱਟੀ ਨੋਕ ਆ ਬਾਈ ਜੀ। ਸਿੰਬਾ ਇਹਦੀ ਗਰਦਨ ਤੇ ਆ ਦੇਖੋ ਲਾਲ ਜੀ, ਲਾਲ ਸਿੰਬਾ ਬਾਈ। ਇਹ ਲਾਲ ਚੀਨੇ ਕਬੂਤਰਾਂ 'ਚ ਹੋ ਸਕਦਾ ਬਾਈ ਜੀ। ਇਹਦੇ ਲਾਲ ਸਿੰਬਾ ਬਾਈ ਜੀ।
ਇਹਦੀ ਵੀ ਲਾਸਟ ਲਾਸਟ ਰਹਿੰਦੀ ਆ ਬਾਈ, ਕੰਨੀ ਝਾੜਨ ਕੰਨੀ ਆ ਰਹੇ ਨੇ ਬਾਈ ਨਵੇਂ ਫੰਗ। ਇਹਦੀ ਵੀ ਪੱਕੀ ਠੱਲ ਪਾਈ ਹੋਈ ਆ ਬਾਈ ਜੀ। ਆ ਕਰ ਲਓ ਚੈੱਕ, ਪੱਕੀ ਠੱਲ ਪਈ ਹੋਈ ਆ ਬਾਈ ਇਹਦੀ ਵੀ। ਠੀਕ ਹੈ ਜੀ, ਕਰਾ ਬਾਈ ਚੈੱਕ। ਲਓ ਬਾਈ ਜੀ, ਕਰੋ ਚੈੱਕ। ਕਾਲੀਆਂ ਅੱਖਾਂ ਨੇ ਬਾਈ, ਠੀਕ ਹੈ ਜੀ। ਲਾਲ ਚੀਨੀ ਮਦੀਨਾ ਬਾਈ ਜੀ, ਇਹਦੀ ਫੰਗਰ ਲਾਲ ਚੀਨੀ ਆ ਬਾਈ, ਕਾਲੀਆਂ ਅੱਖਾਂ ਨੇ ਬਾਈ ਜੀ। ਤੇ ਆਹ ਕਰ ਲਓ ਬਾਈ ਪੰਜਿਆਂ ਦਾ ਸ਼ੌਂਕ। ਇਹਦੀ ਖਾਕ ਵੀ ਥੱਲੋਂ ਕਾਲਸ ਤੇ ਹੈਗੀ ਬਾਈ, ਠੀਕ ਹੈ, ਲਾਲ ਚੀਨੀ ਆ ਬਾਈ ਇਹ। ਕਰਾ ਵੀ ਚੈੱਕ। ਲੋ ਬਾਈ ਜੀ, ਕਰਿਓ ਚੈੱਕ। ਕਾਲਸਰੀ ਕਬੂਤਰੀ ਆ ਬਾਈ ਇਹ, ਚਿੱਟੀਆਂ ਅੱਖਾਂ ਨੇ, ਭੂਰੀ ਜੀ, ਕਾਲੀ ਭੂਰੀ ਨੋਕ ਆ ਬਾਈ ਜੀ। ਇਹਦੇ ਵੀ ਫੰਗ ਆ ਰਿਹਾ ਬਾਈ ਜੀ, ਇਹਦੇ ਵੀ ਆ ਰਿਹਾ, ਲਾਸਟ ਲਾਸਟ ਆ ਰਿਹਾ ਬਾਈ ਇਹਦੇ। ਠੀਕ ਆ ਬਾਈ ਜੀ। ਤੇ ਇਹਦੀ ਪੂੰਛ ਦੇ ਵਿੱਚ ਦਫਾੜ ਫੰਗ ਆ ਬਾਈ ਜੀ। ਇਹਦੇ ਪੂੰਛ 'ਚ ਦੇਖੋ ਦਫਾੜ ਫੰਗ ਆ ਬਾਈ। ਦਫਾੜ ਫੰਗ ਵਾਲੇ ਕਬੂਤਰ ਕਹਿੰਦੇ ਚੰਗੇ ਹੁੰਦੇ ਆ ਬਾਈ ਜੀ। ਇਹਦੇ ਪੂੰਛ ਦੇ ਵਿੱਚ ਦਫਾੜ ਫੰਗ ਆ ਬਾਈ ਜੀ। ਤੇ ਆਹ ਲਓ ਜੀ, ਕਰੋ ਪੰਜਿਆਂ ਦਾ ਸ਼ੌਂਕ। ਕਰ ਲਓ ਬਾਈ ਚੈੱਕ ਕੱਲਾ ਕੱਲਾ। ਲਓ ਬਾਈ ਜੀ, ਇੱਕ ਕਬੂਤਰ ਤੁਹਾਨੂੰ ਹੋਰ ਚੈੱਕ ਕਰਾਉਣਾ ਹੈਗਾ, ਲਾਸਟ ਕਬੂਤਰ ਚੈੱਕ ਕਰਾਉਣਾ ਬਾਈ। ਚਿੱਟੀਆਂ ਅੱਖਾਂ ਬਾਈ, ਪੂਰੀ ਨੋਕ ਹੈ, ਟੈਡੀਆਂ ਚੋਂ ਬਾਈ, ਲਾਲ ਸਿਰਾ ਹੈ। ਇਹ ਟੈਡੀ ਕਬੂਤਰਾਂ ਚੋਂ ਬਾਈ, ਜੋ ਪਾਕਿਸਤਾਨੀ ਕਬੂਤਰ ਟੈਡੀ ਉਹਨਾਂ ਚੋਂ ਬਾਈ ਜੀ ਇਹ। ਠੀਕ ਆ, ਆਹ ਦੇਖੋ ਛਪਿਆ ਹੋਇਆ ਬਾਈ ਉਵੇਂ। ਇਹ ਕਾਲ ਸਿਰਿਆਂ ਚੋਂ, ਅਸਮਾਨੀਆਂ ਚੋਂ ਬਾਈ, ਟੈਡੀਆਂ ਚੋਂ ਬਾਈ ਜੀ। ਇਹਦੇ ਵੀ ਲਾਸਟ ਲਾਸਟ ਆ ਰਿਹਾ ਬਾਈ ਜੀ। ਠੀਕ ਹੈ ਜੀ। ਜੋ ਵੀਰ ਕਹਿੰਦੇ ਸਾਨੂੰ ਟੈਡੀ ਚਾਹੀਦੇ ਨਾ, ਇਹ ਟੈਡੀ ਕਬੂਤਰਾਂ ਚੋਂ ਬਾਈ ਜੀ। ਚਿੱਟੀਆਂ ਅੱਖਾਂ, ਲਾਲ ਸਿਰਾ ਬਾਈ, ਕਾਲ ਸਿਰਾ ਨਹੀਂ ਹੈਗਾ, ਪਰ ਹੈਗਾ ਉਹੀ ਕਬੂਤਰਾਂ ਚੋਂ ਬਾਈ ਜੀ। ਲਓ ਬਾਈ ਜੀ, ਕਰ ਲਓ ਚੈੱਕ ਕੱਲਾ ਕੱਲਾ।
ਲੈ ਵੀ ਮਿੱਤਰਾ, ਮਾਈਕ੍ਰੋਫੋਨ ਦਾ ਚਾਅ ਦੇਖੋ। ਲਓ ਬਾਈ ਜੀ, ਕਰੋ ਕੱਲਾ ਕੱਲਾ ਚੈੱਕ। ਹੁਣ ਤੁਹਾਨੂੰ ਛੱਡ ਕੇ ਦਿਖਾਵਾਂਗੇ ਆਪਾਂ ਕੱਲਾ ਕੱਲਾ। ਲੈ ਵੀ ਫੜੀ ਕਰ। ਲਓ ਬਾਈ ਜੀ, ਕਰੀ ਚਲੋ ਚੈੱਕ। ਲਓ ਜੀ, ਲਓ ਜੀ, ਕਰੀ ਚੱਲੋ ਬਾਈ ਜੀ ਚੈੱਕ। ਲਓ ਬਾਈ ਜੀ, ਲਓ ਬਾਈ ਜੀ, ਕੱਲਾ ਕੱਲਾ ਚੈੱਕ ਕਰੀ ਚੱਲੋ। ਕਬੂਤਰ ਬਹੁਤ ਸ਼ਾਨਦਾਰ ਆਏ ਹੋਏ ਆਪਣੇ ਕੋਲ ਅੱਜ ਜਿਹੜੇ ਆਇਆ ਬਈ। ਲਓ ਬਾਈ, ਆਹ ਕਬੂਤਰ ਸੀ ਜਿਹੜੇ ਅੱਜ ਆਏ ਹੋਏ ਬਾਈ ਆਪਣੇ ਕੋਲ। ਚੈੱਕ ਕਰ ਲਓ ਬਾਈ ਜੀ ਕੱਲਾ ਕੱਲਾ, ਠੀਕ ਹੈ ਜੀ। ਕੱਲਾ ਕੱਲਾ ਚੈੱਕ ਕਰਾ ਦਿੰਦੇ ਆ ਬਾਈ ਜੀ ਤੁਹਾਨੂੰ। ਲਓ ਬਾਈ, ਕਰ ਲਓ ਕੱਲਾ ਕੱਲਾ ਚੈੱਕ। ਬਾਈ ਜੀ, ਬਾਕੀ ਫੋਨ ਨੰਬਰ ਹੈਗਾ ਬਾਈ ਜੀ ਮੇਰਾ 88728 01437, 88728 01437 ਮੇਰਾ ਫੋਨ ਨੰਬਰ ਹੈ ਜੀ। ਪਿੰਡ ਨਾਗਰਾ, ਜ਼ਿਲ੍ਹਾ ਸੰਗਰੂਰ ਹੈ ਬਾਈ। ਪਿੰਡ ਨਾਗਰਾ, ਜ਼ਿਲ੍ਹਾ ਸੰਗਰੂਰ ਹੈ। ਨਾਗਰਾ ਪ੍ਰੋਡਕਸ਼ਨ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਬਾਈ ਜੀ, ਤੇ NAGRA production YouTube channel ਨੂੰ ਕਰ ਲਓ ਸਬਸਕ੍ਰਾਈਬ, ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓਆਂ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਮਿਲਦੇ ਹਾਂ ਕੋਈ ਨੈਕਸਟ ਵੀਡੀਓ 'ਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।